ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜਾ ਬਹੁਤਾ ਫਰੈਸ਼ ਹੋ ਗਏ ਆ। ਸਵਾਗਤ ਆ ਤੁਹਾਡਾ ਅਗਲੇ ਦਿਨ ਦੇ ਵਿੱਚ। ਤੇ ਪਿਛਲੇ ਦਿਨ ਤੁਸੀਂ ਦੇਖਿਆ ਸੀਗਾ ਨੰਦੇੜ ਸਾਹਿਬ ਤੋਂ ਲਗਭਗ ਭੁਸਾਵਲ ਤੱਕ, ਮਨਮਾੜ ਤੋਂ ਅੱਗੇ ਤੱਕ ਜਰਨੀ ਦੇਖੀ ਸੀਗੀ। ਤੇ ਅੱਜ ਜਿਹੜਾ ਵਾ ਇਹ ਅਸੀਂ ਇਸ ਟਾਈਮ ਖੜੇ ਆ ਆਗਰਾ, ਆਗਰਾ ਸਟੇਸ਼ਨ ਤੇ ਖੜੇ ਆ। ਆਗਰਾ ਤੋਂ ਮੈਂ ਸਟਾਰਟ ਕਰਨ ਲੱਗਾ ਵਾ ਇਹ ਵਾਲੀ ਜਰਨੀ, ਤੇ ਬਹੁਤ ਵਧੀਆ ਜਰਨੀ ਚੱਲਦੀ ਪਈ ਆ। ਥੋੜਾ ਸਲੀਪਰ 'ਚ ਵੀ ਹੁਣ ਰਸ਼ ਰਹਿੰਦਾ ਵਾ ਰਾਤ ਨੂੰ। ਤੇ ਇਹ ਆ ਜੀ ਟ੍ਰੇਨ ਬਾਰਾਂ ਸੱਤ ਸੌ ਪੰਦਰਾਂ ਸੱਚਖੰਡ ਐਕਸਪ੍ਰੈਸ, ਤੇ ਇਸ ਟਾਈਮ ਆਗਰਾ ਸਟੇਸ਼ਨ ਤੇ ਆ ਅਸੀਂ। ਇੱਥੋਂ ਹੁਣ ਅਗਲੀ ਪੰਜ ਮਿੰਟ ਦਾ ਸਟਾਪੇਜ ਆ ਇੱਥੇ, ਪੰਜ ਮਿੰਟ ਤੋਂ ਬਾਅਦ ਇੱਥੋਂ ਟ੍ਰੇਨ ਚੱਲੇਗੀ। ਤੇ ਬਹੁਤ ਵਧੀਆ ਸਟੇਸ਼ਨ ਹੈ ਜੀ ਆਗਰਾ। ਆਗਰਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦਾ ਸਥਾਨ ਹੈ ਇੱਥੇ, ਜਿੱਥੋਂ ਆਣ ਕੇ ਉਹਨਾਂ ਨੇ ਗ੍ਰਿਫਤਾਰੀ ਆਪ ਦਿੱਤੀ ਸੀਗੀ। ਕੀ ਇਤਿਹਾਸ ਆ ਇੱਥੋਂ ਗੁਰਦੁਆਰਾ ਸਾਹਿਬ ਦਾ ਜਿਹੜਾ ਵਲੌਗ ਆ ਪੂਰਾ ਮੈਂ ਪਾਇਆ ਹੋਇਆ ਵਾ। ਇੱਥੇ ਹੀ ਤਾਜ ਮਹਿਲ, ਹੋਰ ਵੀ ਬਹੁਤ ਇਤਿਹਾਸਕ ਥਾਵਾਂ ਥਾਵਾਂ ਨੇ ਇੱਥੇ ਦੇਖਣ ਵਾਲੀਆਂ। ਤਕਰੀਬਨ ਪੰਜ ਕੁ ਮਿੰਟ ਰੁਕੀ ਹੈ ਇੱਥੇ ਆਗਰਾ। ਪੰਜ ਮਿੰਟ ਤੋਂ ਬਾਅਦ ਆਗਰਾ ਤੋਂ ਚੱਲ ਪਈ ਆ। ਮੁੰਡਿਆਂ ਨੇ ਪੇਠਾ ਲੈਣਾ ਸੀਗਾ, ਪੇਠਾ ਹੁਣ ਵਿੱਚੋਂ ਲੈ ਆ ਜਾਏਗਾ। ਪੈਂਟਰੀ ਚੋਂ ਵੀ ਪੇਠਾ ਜਿਹੜਾ ਨਾ ਉਹ ਵਧੀਆ ਮਿਲ ਜਾਂਦਾ। ਤੇ ਹਮੇਸ਼ਾ ਜਿਹੜਾ ਵਾ ਘਰ ਖੜਨ ਵਾਸਤੇ ਪੇਠਾ ਲੈਣਾ ਨਾ ਤੁਸੀਂ ਇੱਥੋਂ ਆਗਰੇ ਤੋਂ, ਤੇ ਸੁੱਕਾ ਪੇਠਾ ਲੈਣਾ ਵਾ ਤੇ ਪੈਂਟਰੀ ਕਾਰ ਚੋਂ ਵਧੀਆ ਮਿਲ ਜਾਂਦਾ ਤੁਹਾਨੂੰ। ਸੁੱਕਾ ਪੇਠਾ ਕਹਿ ਕੇ ਲੈਣਾ ਵਾ ਤੇ ਜ਼ਿਆਦਾ ਮਹਿੰਗਾ ਨਹੀਂ ਹੈ ਸੁੱਕਾ ਪੇਠਾ, ਉਹ ਸਿਰਫ ਸੌ ਰੁਪਏ ਦਾ ਦਿੰਦੇ ਆ ਤੁਹਾਨੂੰ। ਤੇ ਇਹ ਆ ਜੀ ਸੱਚਖੰਡ ਐਕਸਪ੍ਰੈਸ ਤੇ ਆਗਰਾ ਸਟੇਸ਼ਨ ਦਾ ਪਲੇਟਫਾਰਮ। ਇਹ ਆ ਜੀ ਆਗਰਾ ਸਟੇਸ਼ਨ। ਹੁਣ ਆਗਰਾ ਸਟੇਸ਼ਨ ਤੋਂ ਬਾਹਰ ਆਪਣੇ ਔਨ ਟਾਈਮ ਜਿਹੜੀ ਆ ਇਹ ਟ੍ਰੇਨ ਚੱਲਦੀ ਪਈ ਆ। ਰਾਤ ਸਫ਼ਰ ਜਿਹੜਾ ਵਾ ਕੁਛ ਭੋਪਾਲ ਐਡਵਾਂਸ ਆ ਗਈ ਸੀਗੀ ਵੀਹ ਪੱਚੀ ਮਿੰਟ, ਤੇ ਔਨ ਟਾਈਮ ਚੱਲਦੀ ਪਈ ਆ ਇਸ ਟਾਈਮ ਤੇ। ਇਹ ਆ ਜੀ ਆਗਰਾ ਸਟੇਸ਼ਨ।
ਦੇਖ ਲਓ, ਮਥੁਰਾ ਵੀ ਕਰਾਊਡ ਵਾਹਵਾ ਹੀ ਆ, ਇੱਥੋਂ ਵੀ ਸਵਾਰੀਆਂ ਵਾਹਵਾ ਹੀ ਚੜਨ ਵਾਲੀਆਂ ਨੇ। ਪਹੁੰਚ ਗਏ ਮਥੁਰਾ, ਮਥੁਰਾ ਸਟੇਸ਼ਨ। ਕਿੱਥੇ ਪਹੁੰਚੇ ਆ?
ਮਥੁਰਾ ਪਹੁੰਚ ਗਏ ਜੀ ਅਸੀਂ।
ਮਥੁਰਾ ਪਹੁੰਚ ਗਿਆ, ਕ੍ਰਿਸ਼ਨ ਭਗਵਾਨ ਦੀ ਨਗਰੀ।
ਭਗਵਾਨ ਦੀ ਨਗਰੀ 'ਚ। ਪਰ ਜਿਹੜੀ ਉੱਥੋਂ ਹਜ਼ੂਰ ਸਾਹਿਬ ਤੋਂ ਚੱਲੇ, ਉੱਥੇ ਮੌਸਮ ਬਹੁਤ ਵਧੀਆ ਰਿਹਾ, ਪਰ ਇੱਥੇ ਪੰਜਾਬ 'ਚ ਜਦੋਂ ਹੁਣ ਅੱਧ 'ਚ ਆ ਗਏ ਆ, ਹੁਣ ਪੂਰੀ ਗਰਮੀ ਹੋ ਗਈ ਆ।
ਮੈਂ ਕਹਿੰਦਾ
ਅੱਤ ਦੀ ਗਰਮੀ ਪੈਣ ਡਈ ਹੈ, ਪਰ ਰੇਲ ਭਰੀ ਜਾਣ ਡਈ ਫਿਰ ਵੀ।
ਗੱਲ ਬਿਲਕੁਲ ਸਹੀ ਆ ਵੀ ਪੰਜਾਬ ਤੋਂ ਜਦੋਂ ਦੇ ਤੁਰੇ ਆ ਤੇ ਪਹੁੰਚੇ ਆ ਪੰਜਾਬ ਮੱਧ ਪ੍ਰਦੇਸ਼ ਚ ਵੜ ਗਏ ਸੀ ਨਾ, ਉਸ ਤੋਂ ਬਾਅਦ ਮੌਸਮ ਠੰਡਾ ਰਿਹਾ, ਕੋਈ ਪਸੀਨਾ ਨਹੀਂ ਆਇਆ।
ਹਾਂਜੀ, ਕੋਈ ਪਸੀਨਾ ਨਹੀਂ।
ਦਸ ਬਾਰਾਂ ਦਿਨ ਕੋਈ ਪਸੀਨਾ ਨਹੀਂ ਆਇਆ ਤੇ ਅੱਜ ਹੁਣ ਇੱਧਰ ਦਿੱਲੀ ਤੋਂ ਪਿੱਛੇ ਹੀ ਵਾਲੇ ਤੇ ਬਹੁਤ ਬੁਰਾ ਹਾਲ ਆ। ਸਵੇਰ ਸਵੇਰ ਦੇ ਸਵੇਰ ਦੇ ਸਾਢੇ ਦਸ ਹੋਏ ਹਾਲੇ ਤੇ ਬਹੁਤ ਜ਼ਿਆਦਾ ਗਰਮੀ ਆ।
ਬਹੁਤ ਬੁਰਾ ਹਾਲ ਹੁੰਦਾ ਮਥੁਰਾ 'ਚ ਵੜਦੇ ਆ ਸਾਰੇ ਹੁਣ। ਹਾਂਜੀ।
ਤੇ ਇਹ ਆ ਮਥੁਰਾ ਦਾ ਮਥੁਰਾ ਸਟੇਸ਼ਨ। ਮਥੁਰਾ ਸਟੇਸ਼ਨ ਜਿਹੜਾ ਵਾ, ਕਰਾਊਡ ਵਾਹਵਾ ਹੀ ਆ ਇੱਥੇ ਵੀ, ਸਾਧੂ ਸੰਤ ਵਾਹਵਾ ਚੜ ਰਹੇ ਨੇ ਤੇ ਸਲੀਪਰ ਚ ਵੜ ਰਹੇ ਆ, ਜਰਨਲ ਵੀ ਕੋਈ ਹਾਲ ਨਹੀਂਗਾ। ਤੇ ਸੱਚਖੰਡ ਨੂੰ ਵੀ ਇਹਨਾਂ ਨੇ ਜਰਨਲ ਟ੍ਰੇਨ ਬਣਾਇਆ ਹੋਇਆ ਵਾ। ਬੱਲਬਗੜ੍ਹ ਆ ਗਿਆ ਜੀ। ਬੱਲਬਗੜ੍ਹ ਤੋਂ ਬਾਅਦ ਆਉਣਾ ਵਾ ਫਰੀਦਾਬਾਦ, ਤੇ ਫਰੀਦਾਬਾਦ ਤਕਰੀਬਨ ਇੱਥੋਂ ਥੋੜਾ ਹੀ ਆ ਤੇ ਬੱਲਬਗੜ੍ਹ ਲੰਘ ਰਹੇ ਹੁਣ ਅਸੀਂ। ਤੇ ਗਰਮੀ ਜਾੜੀ ਗਰਮੀ ਦਾ ਪ੍ਰਕੋਪ ਜਿਹੜਾ ਸ਼ੁਰੂ ਹੋ ਗਿਆ। ਲਓ ਜੀ, ਇੱਥੇ ਕੁ ਆ ਇੱਥੇ ਕੁ ਆ ਕੇ ਬੰਦਾ ਥੱਕ ਜਾਂਦਾ, ਫਰੀਦਾਬਾਦ ਦਿੱਲੀ ਤੋਂ ਪਹਿਲਾਂ। ਤੇ ਤਕਰੀਬਨ ਆਪਣੇ ਰਾਈਟ ਟਾਈਮ ਦੇ ਕਰੀਬ ਹੀ ਚੱਲ ਰਹੀ ਹੈ, ਕੋਈ ਦਸ ਪੰਦਰਾਂ ਮਿੰਟ ਲੇਟ ਆ ਬਸ। ਤੇ ਵਧੀਆ ਟ੍ਰੇਨ ਚੱਲ ਰਹੀ ਹੈ, ਲੇਟ ਨਹੀਂ ਹੋਈ ਇਸ ਵਾਰ। ਤੇ ਗਰਮੀ ਜਿਹੜੀ ਆ ਉਹ ਵੱਧ ਗਈ ਆ, ਉਹਨੇ ਦਿਨ ਉੱਥੇ ਨਜ਼ਾਰਾ ਲੈ ਲਿਆ। ਤੇ ਇੱਥੇ ਫਰੀਦਾਬਾਦ ਦੇਖੋ ਤੁਸੀਂ, ਪਾਣੀ ਦਾ ਜਿਹੜਾ ਨਾ ਇੱਥੇ ਛਬੀਲ ਲੱਗੀ ਹੁੰਦੀ ਹੈ, ਫਿਲਟਰ ਪਾਣੀ। ਇਹ ਆ ਗਿਆ ਜੀ ਫਿਲਟਰ ਪਾਣੀ, ਉਹ ਬੋਤਲਾਂ ਭਰ ਭਰ ਕੇ ਦੇ ਰਹੇ ਨੇ। ਫ੍ਰੀ ਜਲ ਦੀ ਸੇਵਾ ਲੱਗੀ ਹੋਈ ਹੈ। ਇਹ ਜਲ ਦੀ ਸੇਵਾ ਸਿੰਘ ਸਾਹਿਬ ਨੇ ਇਧਰੋਂ ਇਹ ਸੇਵਾ ਕਰ ਰਹੇ ਨੇ।
ਰਹਿਣ ਦੋ, ਰਹਿਣ ਦੋ, ਮੈਂ ਡਾਲ ਦਿਆ।
ਆ ਦੇਖੋ, ਦੇਖੋ ਸਿੰਘ ਸਾਹਿਬ ਸੇਵਾ ਕਰ ਰਹੇ ਨੇ ਜਲ ਦੀ।
ਲਓ ਜੀ, ਆਵਾਜ਼ ਦਿੱਤੀ ਗਈ ਆ, ਟ੍ਰੇਨ ਨੇ ਆਵਾਜ਼ ਦੇ ਦਿੱਤੀ ਆ ਤੇ ਬਸ ਹੁਣ ਚੜ੍ਹ ਜਾਓ ਟ੍ਰੇਨ 'ਚ। ਦੋ ਮਿੰਟ ਹੀ ਖਲੋਤੀ ਆ ਸਿਰਫ ਇੱਥੇ ਫਰੀਦਾਬਾਦ, ਤੇ ਫਰੀਦਾਬਾਦ ਤੋਂ ਚੱਲ ਪਈ ਆ ਟ੍ਰੇਨ। ਇਹ ਹੈ ਜੀ ਫਰੀਦਾਬਾਦ ਦਾ ਸਟੇਸ਼ਨ। ਓਖਲਾ ਸਟੇਸ਼ਨ ਲੰਘ ਰਹੇ ਆ ਨਿਜ਼ਾਮੂਦੀਨ ਤੋਂ ਪਹਿਲਾਂ, ਤੇ ਨਿਜ਼ਾਮੂਦੀਨ ਜਿਹੜਾ ਹੁਣ ਆਉਣ ਵਾਲਾ ਵਾ। ਤੇ ਇੱਥੇ ਵੀ ਬੱਦਲਵਾਈ ਜਿਹੜੀ ਆ ਸ਼ੁਰੂ ਹੋ ਗਈ। ਪਹਿਲੇ ਧੁੱਪ ਬਹੁਤ ਕੜਾਕੀ ਸੀਗੀ ਤੇ ਬੱਦਲ ਜਿਹੜਾ ਵਾ ਉਹ ਸ਼ੁਰੂ ਹੋ ਗਿਆ। ਹੁਣ ਨਿਜ਼ਾਮੂਦੀਨ ਪਹੁੰਚਣ ਵਾਲੇ ਆ। ਪਹੁੰਚ ਗਏ ਜੀ ਨਿਜ਼ਾਮੂਦੀਨ, ਹਜ਼ਰਤ ਨਿਜ਼ਾਮੂਦੀਨ। ਇਧਰ ਵਾਸਕੋ ਤੇ ਹਜ਼ਰਤ ਨਿਜ਼ਾਮੂਦੀਨ, ਟ੍ਰੇਨ ਨੰਬਰ ਬਾਰਾਂ ਸੱਤ ਸੌ ਅੱਸੀ ਦੂਸਰੇ ਪਾਸੇ ਲੱਗੀ ਹੈ। ਇਧਰ ਸਾਡੀ ਸੱਚਖੰਡ ਤੇ ਇਧਰ ਦੁਕਾਨਾਂ ਵੱਖ-ਵੱਖ, ਕੁਛ ਵੀ ਇਥੋਂ ਲੈ ਸਕਦੇ ਆ, ਪਾਣੀ ਵਗੈਰਾ। ਤੇ ਤਕਰੀਬਨ ਟਾਈਮ ਹੋਇਆ ਵਾ ਸਾਢੇ ਬਾਰਾਂ। ਇਹ ਟਾਈਮ ਜਿਹੜਾ ਦਿੱਲੀ ਪਹੁੰਚਣ ਦਾ ਸੀਗਾ ਤੇ ਦਿੱਲੀ ਤੋਂ ਇੱਕ ਸਟੇਸ਼ਨ ਪਿੱਛੇ ਹਲੇ ਅਸੀਂ। ਇਹ ਹੈ ਜੀ ਹਜ਼ਰਤ ਨਿਜ਼ਾਮੂਦੀਨ ਸਟੇਸ਼ਨ। ਪਹੁੰਚ ਗਿਆ ਜੀ ਸੰਗਤਾਂ ਨਵੀਂ ਦਿੱਲੀ, ਨਵੀਂ ਦਿੱਲੀ ਦਾ ਸਟੇਸ਼ਨ। ਤੇ ਤਕਰੀਬਨ ਅੱਧਾ ਘੰਟਾ ਦੇਰੀ ਨਾਲ ਪਹੁੰਚੇ ਹਾਂ ਤੇ ਧੁੱਪ ਜਿਹੜੀ ਆ ਕੜਾਕੇ ਦੀ ਲੱਗੀ ਹੋਈ ਆ ਹੁਣ। ਨਵੀਂ ਦਿੱਲੀ ਸਟੇਸ਼ਨ ਇੱਥੇ ਰੁਕਦੇ ਆ। ਇੱਥੇ ਤਕਰੀਬਨ ਵੀਹ ਕੁ ਮਿੰਟ ਦਾ ਸਟਾਪੇਜ ਹੈਗਾ ਵਾ ਨਵੀਂ ਦਿੱਲੀ। ਪਹੁੰਚ ਗਏ ਜੀ ਨਵੀਂ ਦਿੱਲੀ ਸਟੇਸ਼ਨ ਤੇ, ਤੇ ਪਲੇਟਫਾਰਮ ਨੰਬਰ ਪੰਜ, ਪੰਜ ਨੰਬਰ ਪਲੇਟਫਾਰਮ ਤੇ ਖੜੀ ਟ੍ਰੇਨ। ਤੇ ਇੱਥੋਂ ਹੁਣ ਪਾਣੀ ਲਵਾਂਗੇ ਤੇ ਪਾਣੀ ਸਾਡੇ ਕੋਲ ਮੁੱਕ ਗਿਆ। ਪਾਣੀ ਚਾਰ ਬੋਤਲਾਂ ਘੱਟੋ ਘੱਟ ਲਵਾਂਗੇ। ਚਾਰ ਬੋਤਲ ਲੈ ਲਿਓ ਪਾਣੀ। ਹਾਂ, ਆਹ ਲੈ ਲਈਆਂ ਜੀ ਚਾਰ ਬੋਤਲਾਂ, ਚਾਰ ਬੋਤਲਾਂ ਠੰਡਾ ਪਾਣੀ ਲੈ ਲਿਆ। ਤੇ ਪੰਦਰਾਂ ਰੁਪਏ ਦੀ ਇੱਕ ਬੋਤਲ ਆ ਜਿਹੜਾ ਰੇਲਵੇ ਸਟੇਸ਼ਨ ਤੋਂ ਪਾਣੀ ਮਿਲਦਾ ਨਾ, ਇਹ ਪੰਦਰਾਂ ਰੁਪਏ ਦੀ ਇੱਕ ਬੋਤਲ ਆ। ਤੇ ਕਦੇ ਵੀ ਤੁਸੀਂ ਰੇਲਵੇ ਸਟੇਸ਼ਨ ਤੋਂ ਪਾਣੀ ਲੈਣਾ ਵਾ ਤਾਂ ਪੰਦਰਾਂ ਰੁਪਏ ਦੀ ਤੋਂ ਵੱਧ ਪੈਸੇ ਨਹੀਂ ਦੇਣੇ। ਲੰਗਰ ਚੱਲ ਰਿਹਾ ਜੀ, ਲੰਗਰ ਚੱਲ ਰਿਹਾ ਦਿੱਲੀ ਸਟੇਸ਼ਨ ਤੇ। ਦੇਖੋ ਕੜ੍ਹੀ ਤੇ ਚੌਲ, ਕੜ੍ਹੀ ਤੇ ਚੌਲ ਦਾ ਲੰਗਰ ਚੱਲ ਰਿਹਾ। ਲਓ ਜੀ, ਸਵੇਰ ਦੀ ਚਾਹ ਨਹੀਂ ਸੀ ਛਕੀ ਤੇ ਅੰਦਰੋਂ ਚਾਹ ਪੀਣ ਨੂੰ ਦਿਲ ਨਹੀਂ ਕਰਦਾ, ਬਾਹਰੋਂ ਚਾਹ ਲਈ ਆ ਹੁਣ ਮਸ਼ੀਨ ਦੀ, ਚਾਹ ਪੀਣੀ ਹੁਣ ਵਧੀਆ ਜੀ। ਪਲੇਟਫਾਰਮ ਨੰਬਰ ਪੰਜ ਤੇ ਤਕਰੀਬਨ ਦਿੱਲੀ ਵੀਹ ਮਿੰਟ ਦੀ ਸਟੇ ਤੋਂ ਬਾਅਦ ਚੱਲ ਪਈ ਦਿੱਲੀ ਤੋਂ। ਤਕਰੀਬਨ ਆਪਣੇ ਰਾਈਟ ਟਾਈਮ ਤੋਂ ਚਾਲੀ ਕੁ ਮਿੰਟ ਦੀ ਦੇਰੀ ਨਾਲ ਚੱਲ ਰਹੀ ਹੈ ਟ੍ਰੇਨ। ਤੇ ਟ੍ਰੇਨ ਬਹੁਤ ਵਧੀਆ ਸੀਗੀ, ਪਿੱਛੋਂ ਐਡਵਾਂਸ ਚੱਲ ਰਹੀ ਸੀ ਰਾਤ, ਸਵੇਰੇ ਵੀ ਐਡਵਾਂਸ ਸੀਗੀ। ਤੇ ਫਰੀਦਾਬਾਦ ਤੋਂ ਆਣ ਕੇ ਅੱਗੇ ਤੇ ਜਿਹੜੀ ਟ੍ਰੇਨ ਆ ਇਹ ਥੋੜੀ ਡਿਲੇ ਹੋਈ ਆ, ਸ਼ਾਇਦ ਇੰਨਾ ਕੁ ਅੱਧਾ ਘੰਟੇ ਦੀ ਜਿਹੜੀ ਲੇਟ ਆ ਉਹ ਕੱਢ ਜਾਏਗੀ। ਇਹ ਦਿੱਲੀ ਦਾ ਪਲੇਟਫਾਰਮ।
ਇਹ ਹੈ ਜੀ ਨਵੀਂ ਦਿੱਲੀ ਦਾ ਸਟੇਸ਼ਨ। ਹੁਣ ਦਿੱਲੀ ਦੇ ਸਟੇਸ਼ਨ ਤੋਂ ਬਾਹਰ ਨਿਕਲ ਆਏ ਹਾਂ। ਕਰਾਊਡ ਜਿਹੜਾ ਦਿੱਲੀ ਸਟੇਸ਼ਨ ਤੇ ਕਾਫੀ ਹੁੰਦਾ ਵਾ, ਲੇਕਿਨ ਅੱਜ ਥੋੜਾ ਦਿੱਲੀ ਇਸ ਟ੍ਰੇਨ ਨੂੰ ਘੱਟ ਕਰਾਊਡ ਪਿਆ ਵਾ, ਘੱਟ ਰਸ਼ ਸੀਗਾ। ਪਿੱਛੇ ਬਹੁਤ ਵ- ਬਹੁਤ ਭਰੀ ਆਈ ਆ ਟ੍ਰੇਨ। ਸਲੀਪਰ 'ਚ ਵੀ ਲੋਕਲ ਲੋਕ ਚੜੇ ਹੋਏ ਸੀਗੇ। ਇਹ ਆ ਜੀ ਦਿੱਲੀ ਦਾ ਸਟੇਸ਼ਨ। ਲਓ ਜੀ ਸੰਗਤ ਜੀ, ਦਿੱਲੀ ਤੋਂ ਟ੍ਰੇਨ ਸਾਡੀ ਚੱਲ ਪਈ ਆ ਤੇ ਸਾਡੇ ਨਾਲ ਸੰਗਤਾਂ ਜਿਹੜੀਆਂ ਨੇ, ਡੇਢ ਮਹੀਨੇ ਬਾਅਦ ਇਹ ਪੰਜਾਬ ਨੂੰ ਵਾਪਸ ਜਾ ਰਹੀਆਂ ਨੇ। ਇਹ ਮੁੰਡਾ ਵਾ ਸਾਡਾ, ਇਹਨੂੰ ਪੁੱਛਦੇ ਆ। ਇਹ ਬਾਬਾ ਜੀ ਦੇ ਨਾਲ, ਬਾਬਾ ਜੀ ਦਾ ਨਾਮ ਭੁੱਚੋ ਵਾਲੇ, ਭੁੱਚੋ ਵਾਲੇ ਬਾਬਾ ਜੀ ਦੇ ਨਾਲ ਇਹ ਮੁੰਡਾ ਹੈਗਾ ਡੇਰਾ ਬਾਬਾ ਨਾਨਕ ਤੋਂ ਤੇ ਸਾਡੇ ਲਾਗੋਂ ਹੀ ਆ ਗਵਾਂਢੀ, ਉਹਨਾਂ ਦੇ ਨਾਲ ਗਿਆ ਸੀਗਾ।
ਹਾਂਜੀ।
ਥੋੜਾ ਦੱਸਣਗੇ। ਤੇ ਕਦੋਂ ਨਿਕਲੇ ਸੀ ਪੰਜਾਬ ਤੋਂ?
ਪੰਜਾਬ ਤੋਂ ਮਹੀਨਾ ਡੇਢ ਮਹੀਨਾ ਹੋ ਗਿਆ ਨਿਕਲੇ।
ਮਹੀਨਾ ਡੇਢ ਹੋ ਗਿਆ।
ਪਹਿਲਾਂ ਬੰਬੇ ਗਏ, ਉੱਥੇ ਅਖੰਡ ਪਾਠ ਮਹਾਸੰਪਟ ਆਰੰਭ ਕੀਤੇ, ਉਸ ਤੋਂ ਬਾਅਦ ਹਜ਼ੂਰ ਸਾਹਿਬ ਚਲੇ ਗਏ, ਉੱਥੇ ਮਹਾਸੰਪਟ ਆਰੰਭ ਕੀਤੇ ਤੇ ਬਾਬਾ ਜੀ ਕਹਿੰਦੇ ਹੈਦਰਾਬਾਦ ਚਲ ਜਾਓ।
ਅੱਛਾ। ਅੱਛਾ।
ਉੱਥੋਂ ਫਿਰ ਆਗਿਆ ਲਈ ਬਾਬਾ ਜੀ ਕੋ ਪੰਜਾਬ ਦੀ, ਦਰਸ਼ਨ ਮੇਲੇ ਕੀਤੇ ਉੱਥੇ।
ਡੇਢ ਮਹੀਨਾ ਲਾ ਕੇ ਆਇਓ?
ਹਾਂਜੀ ਹਾਂਜੀ।
ਤੇ ਹੁਣ ਵੀ ਬਾਬਾ ਜੀ ਆ ਗਏ ਵਾਪਸ ਕਿ ਨਹੀਂ? ਹਲੇ ਚੱਲਦਾ ਪਿਆ?
ਨਹੀਂ ਨਹੀਂ, ਬਾਬਾ ਜੀ ਉੱਥੇ ਹੀ ਚੱਲਦੇ ਪਏ ਜੇ।
ਹਲੇ ਚੱਲਦਾ ਪਿਆ। ਕਿੰਨੀ ਦੇਰ ਚੱਲਣਾ ਉੱਥੇ?
ਕੋਈ ਪਤਾ ਨਹੀਂ ਬਾਬਾ ਜੀ ਦਾ।
ਅੱਛਾ।
ਹਾਂਜੀ, ਉਹਨਾਂ ਦੇ ਮਨ ਦਾ ਕੋਈ ਪਤਾ ਨਹੀਂ, ਆਖਣ ਤੇ ਅੱਜ ਹੀ ਬੰਦ ਕਰਾ ਦੇਣਾ, ਆਖਣ ਤੇ ਪਤਾ ਨਹੀਂ ਕਰਾ ਦੇਣਾ।
ਤੇ ਇਹ ਭੁੱਚੋ ਵਾਲੇ ਬਾਬਿਆਂ ਜੀ ਦੇ ਨਾਲ, ਬਾਬਾ ਜੀ ਦੇ ਨਾਲ ਹੀ ਗਏ ਸੀਗੇ ਤੇ ਇਹ ਅੱਜ ਵਾਪਸ ਜਾ ਰਹੇ ਨੇ। ਕਿੰਨੇ ਜਣੇ ਜਾ ਰਹੇ ਵਾਪਸ ਤੁਸੀਂ?
ਆਪਾਂ ਚਾਰ ਜਣ ਜਾ ਰਹੇ।
ਚਾਰ ਜਣੇ। ਤੇ ਆਪਣਾ ਨਾਮ ਕੀ ਹੈਗਾ?
ਅਭਿਜੋਤ ਸਿੰਘ।
ਅਭਿਜੋਤ ਸਿੰਘ, ਪਿੰਡ ਡੇਰਾ ਬਾਬਾ ਨਾਨਕ ਲਾਗੇ ਕਿਹੜਾ?
ਰਾਮਦਵਾਲੀ।
ਰਾਮਦਵਾਲੀ।
ਹਾਂਜੀ।
ਠੀਕ ਆ, ਝੱਗੀ ਦੇ ਲਾਗੇ।
ਹਾਂਜੀ।
ਠੀਕ ਆ ਜੀ। ਇਹ ਡੇਰਾ ਬਾਬਾ ਨਾਨਕ ਤੋਂ ਮੁੰਡਾ ਮਿਲਿਆ ਸੀਗਾ ਤੇ ਇਹਨਾਂ ਨਾਲ ਗੱਲਬਾਤ ਕਰਨੀ ਸੀ। ਡੇਢ ਮਹੀਨੇ ਬਾਅਦ ਵਾਪਸ ਜਾ ਰਹੇ ਆ, ਬਾਬਿਆਂ ਦੇ ਨਾਲ ਸੇਵਾ ਤੇ ਗਏ ਹੋਏ ਸੀ। ਧੰਨਵਾਦ ਬਹੁਤ ਬਹੁਤ। ਪਹੁੰਚ ਗਏ ਜੀ ਪਾਣੀਪਤ ਤੇ ਪਾਣੀਪਤ ਵੀ ਇੱਥੇ ਜਿਹੜਾ ਉਹ ਫ੍ਰੀ ਲੰਗਰ ਦੀ ਸੇਵਾ, ਪਾਣੀ ਦੀ ਸੇਵਾ ਜਿਹੜੀ ਚੱਲਦੀ ਪਈ ਹੈ। ਇਹ ਹੈ ਜੀ ਪਾਣੀਪਤ ਸਟੇਸ਼ਨ ਤੇ ਆਹ ਦੇਖੋ ਇੱਧਰ ਕਿ ਬਿਲਕੁਲ ਪਲੇਟਫਾਰਮ ਦੇ ਵਿੱਚ ਤੁਸੀਂ ਇੱਥੇ ਆ ਕੇ ਵੀ ਪਾਣੀ ਜਿਹੜਾ ਉਹ ਲੈ ਸਕਦੇ ਹੋ। ਇੱਥੇ ਵੀ ਸੇਵਾ ਚੱਲਦੀ ਆ ਪਾਣੀ ਦੀ ਤੇ ਸਾਰੇ ਦਾ ਸਾਰਾ ਟੋਟਲ ਜਿਹੜਾ ਪਾਣੀ ਆ ਉਹ ਪਾਣੀ ਫਿਲਟਰ ਆ, ਫਿਲਟਰ ਪਾਣੀ ਦੀ ਸੇਵਾ ਚੱਲਦੀ ਪਈ ਇੱਥੇ। ਦੇਖ ਲਓ, ਤਕਰੀਬਨ ਸਾਡਾ ਜਿਹੜਾ ਸਫ਼ਰ ਆ ਉਹ ਆਖਰੀ ਪੜਾਅ ਵੱਲ ਵਧਦਾ ਜਾ ਰਿਹਾ ਵਾ। ਪਾਣੀਪਤ ਪਹੁੰਚ ਗਏ ਹੁਣ ਅਸੀਂ। ਇਸ ਤੋਂ ਬਾਅਦ ਕਰਨਾਲ, ਕੁਰੂਕਸ਼ੇਤਰ, ਰਾਜਪੁਰਾ, ਲੁਧਿਆਣਾ, ਲੁਧਿਆਣਾ ਤੋਂ ਬਾਅਦ ਜਲੰਧਰ, ਬਿਆਸ, ਅੰਮ੍ਰਿਤਸਰ। ਇਹ ਥੋੜਾ ਪੈਂਡਾ ਰਹਿ ਗਿਆ ਸਾਡਾ, ਲੇਕਿਨ ਫਿਰ ਵੀ ਰਾਤ ਨੂੰ ਪਹੁੰਚੇਗੀ ਤਕਰੀਬਨ ਨੌ ਸਾਢੇ ਨੌ ਵਜੇ ਅੰਮ੍ਰਿਤਸਰ। ਇਹ ਹੈ ਜੀ ਪਾਣੀਪਤ ਜੰਕਸ਼ਨ, ਪਾਣੀਪਤ ਜੰਕਸ਼ਨ ਦੇਖ ਲਓ। ਤੇ ਟ੍ਰੇਨ ਨੇ ਆਵਾਜ਼ ਦੇ ਦਿੱਤੀ ਹੈ।
ਲਓ ਜੀ, ਆ ਸਾਰੀ ਸਾਡੀ ਸੰਗਤ ਜਿਹੜੀ ਹੁਣ ਬੈਠੀ ਆ। ਇੱਕ ਸਾਡਾ ਬੰਦਾ ਜਿਹੜਾ ਉੱਪਰ ਸੁੱਤਾ ਵਾ, ਉਹ ਦੇਖੋ ਅੱਧਾ ਸੁੱਤਾ ਅੱਧਾ ਜਾਗਦਾ ਵਾ, ਅੱਖਾਂ ਮੀਟ ਰਿਹਾ। ਤੇ ਇੱਧਰ ਸਾਡੇ ਹਰਮਨ ਸਿੰਘ ਆ ਤੇ ਪਹਿਲੀ ਇੰਟਰਵਿਊ ਇਹਨਾਂ ਦੀ ਆ। ਕਿੱਦਾਂ ਲੱਗਾ ਹਜ਼ੂਰ ਸਾਹਿਬ ਦੀ ਯਾਤਰਾ ਕਰਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗਿਆ ਯਾਤਰਾ ਕਰਕੇ। ਉੱਥੇ ਦਾ ਵੈਦਰ ਬਹੁਤ ਵਧੀਆ ਸੀ। ਪੰਜਾਬ ਵਿੱਚ ਤਾਂ ਬਹੁਤ ਮਤਲਬ ਕਿ ਚਾਲੀ ਡਿਗਰੀ ਤੋਂ ਉੱਪਰ ਟੈਂਪਰੇਚਰ ਚੱਲਣ ਡਿਆ, ਉੱਧਰ ਵੀਹ ਬਾਈ ਤੱਕ ਚੱਲਣ ਡਿਆ ਵਾ। ਬਹੁਤ ਬਹੁਤ ਵਧੀਆ ਵੈਦਰ ਆ। ਜੇ ਤੁਸੀਂ ਘੁੰਮਣਾ ਵਾ ਤੇ ਜੂਨ ਜੁਲਾਈ ਜਾਇਆ ਕਰੋ। ਹਜ਼ੂਰ ਸਾਹਿਬ ਦੀ ਯਾਤਰਾ ਬਹੁਤ ਵਧੀਆ ਹੁੰਦੀ ਹੈ ਕਿਉਂਕਿ ਵੈਦਰ ਬਹੁਤ ਵਧੀਆ ਹੁੰਦਾ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿੱਦਾਂ ਕਿ ਸਾਡੀ ਯਾਤਰਾ ਬਹੁਤ ਵਧੀਆ ਰਹੀ ਆ। ਅਸੀਂ ਔਰੰਗਾਬਾਦ, ਮਨਮਾੜ, ਉਸ ਤੋਂ ਬਾਅਦ ਸ੍ਰੀ ਅਰਜਨ ਨਗਰ ਹਜ਼ੂਰ ਸਾਹਿਬ ਨੰਦੇੜ। ਸਾਡਾ ਵਧੀਆ ਸਫ਼ਰ ਰਿਹਾ। ਨਾਨਕ ਝੀਰੇ ਗਏ, ਉੱਥੇ ਬਹੁਤ ਵਧੀਆ ਸਫ਼ਰ ਰਿਹਾ। ਮੌਸਮ ਬਹੁਤ ਸੁਹਾਣਾ ਸੀਗਾ ਤੇ ਇਸ ਵਾਰ ਖੁੱਲੇ ਦਰਸ਼ਨ ਹੋਏ ਆ ਦਰਬਾਰ ਦੇ ਵੀ ਮਹਾਰਾਜ ਦੀ ਕਿਰਪਾ ਨਾਲ। ਤੇ ਜਿਹੜਾ ਇਹ ਮਹੀਨਾ ਚੜ੍ਹਦਾ ਵਾ ਜੂਨ ਜੁਲਾਈ ਦਾ, ਉਦੋਂ ਤੁਸੀਂ ਜਾਇਆ ਕਰੋ ਹਜ਼ੂਰ ਸਾਹਿਬ ਨੂੰ। ਤੇ ਸੰਗਤਾਂ ਨੂੰ ਇਹੀ ਬੇਨਤੀ ਆ। ਤੇ ਆਪਣੇ ਜਦੋਂ ਇੱਧਰ ਨੂੰ ਆਉਂਦੇ ਆ ਤੇ ਉਦੋਂ ਗਰਮੀ ਜਿਹੜੀ ਸ਼ੁਰੂ ਹੋ ਜਾਂਦੀ ਆ, ਪਰ ਇਹ ਵੀ ਉੱਥੇ ਗੁਰੂ ਗੁਰੂ ਸਾਹਿਬ ਦੀ ਨਗਰੀ 'ਚ ਜਾ ਕੇ ਆਨੰਦ ਹੀ ਵੱਖਰਾ ਆਉਂਦਾ ਜੀ, ਆਉਣ ਦਾ ਦਿਲ ਹੀ ਨਹੀਂ ਕਰਦਾ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸ ਇਸ ਇਹ ਜਿਹੜੀ ਮੇਰੀ ਯਾਤਰਾ ਹੈ, ਮੇਰੀ ਪਹਿਲੀ ਯਾਤਰਾ ਰਹੀ ਹੈ। ਇਹ ਯਾਤਰਾ 'ਚ ਬਹੁਤ ਵਧੀਆ ਹੋਇਆ, ਬਹੁਤ ਵਧੀਆ ਐਕਸਪੀਰੀਅੰਸ ਗਿਆ, ਸਾਰਾ ਕੁਝ ਬਹੁਤ ਵਧੀਆ ਗਿਆ। ਇੱਥੇ ਸਾਰੀ ਥਾਂ ਦਰਸ਼ਨ ਕੀਤੇ ਆ। ਅੰਕਲ ਉਹਨਾਂ ਨਾਲ ਪਹਿਲੀ ਵਾਰ ਮੇਰੀ ਇਹ ਯਾਤਰਾ ਰਹੀ ਹੈ, ਬਹੁਤ ਵਧੀਆ ਰਹੀ ਆ। ਮੌਸਮ ਬਹੁਤ ਵਧੀਆ ਇੱਥੇ। ਹੁਣ ਪੰਜਾਬ 'ਚ ਐਂਟਰ ਹੁੰਦੇ ਆ, ਇੱਥੇ ਆਉਂਦੇ ਸ਼ੁਰੂ ਗਰਮੀ ਹੁਣ ਸ਼ੁਰੂ ਹੋਣ ਲੱਗ ਪਈ ਆ। ਉੱਥੇ ਮਹਾਰਾਸ਼ਟਰ ਮ- ਮੌਸਮ ਬਹੁਤ ਵਧੀਆ, ਇੱਥੇ ਨਾ ਪਤਾ- ਗਰਮੀ ਦਾ ਕੋਈ ਮਹਿਸੂਸ ਨਹੀਂ ਹੁੰਦਾ। ਪੰਜਾਬ ਦੇ ਐਂਟਰ ਹੁੰਦੇ ਹੁਣ ਗਰਮੀ ਬਹੁਤ ਸ਼ੁਰੂ ਹੋ ਗਈ ਆ। ਇਸ ਦਿਨਾਂ ਵਿੱਚ ਜੂਨ ਜੁਲਾਈ 'ਚ ਬੰਦਾ ਇੱਥੇ ਮਹਾਰਾਸ਼ਟਰ ਹਜ਼ੂਰ ਸਾਹਿਬ ਦਰਸ਼ਨ ਕਰਨ ਜਾਏ, ਉੱਥੇ ਦਾ ਮੌਸਮ ਬਹੁਤ ਵਧੀਆ ਹੈ। ਉੱਥੇ ਨਾ ਗਰਮੀ ਦਾ ਕੋਈ ਮਹਿਸੂਸ ਨਹੀਂ ਹੁੰਦਾ। ਇਸ ਉਹੀ ਜਿਹੜੀ ਇੱਥੇ ਬਲਕਿ ਪੰਜਾਬ 'ਚ ਬਹੁਤ ਗਰਮੀ ਹੁੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਜਿੱਦਾਂ ਕਿ ਤੁਹਾਨੂੰ ਪਤਾ ਪਹਿਲੀ ਵਾਰ ਸਫ਼ਰ ਕਰਨੇ ਆ ਸਾਰੇ ਸੰਗਤਾਂ ਦਾ, ਫਸਟ ਟਾਈਮ ਇਹਨਾਂ ਨਾਲ ਗਿਆ ਸਾਰਿਆਂ ਨਾਲ ਤੇ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਪਹਿਲੀ ਵਾਰ ਸਾਰੇ ਨਵੀਂ ਨਵੀਂ ਜਗ੍ਹਾ ਗਏ ਆ, ਨਵੇਂ ਨਵਾਂ ਐਕਸਪੀਰੀਅੰਸ ਮਿਲਿਆ ਤੇ ਸਾਰਾ ਕੁਝ ਇਤਿਹਾਸ ਜਾਣਨ ਨੂੰ ਮਿਲਿਆ। ਸੋ ਤੁਹਾਨੂੰ ਤੁਹਾਨੂੰ ਹਰੇਕ ਵੀਡੀਓ 'ਚ ਇਤਿਹਾਸ ਦੱਸਿਆ ਤੇ ਹਰੇਕ ਵੀਡੀਓ ਤੁਹਾਨੂੰ ਸ਼ੇਅਰ ਵੀ ਕੀਤੀ ਆ ਭਾਈ ਹੋਣਾ। ਸੋ ਹੁਣ ਆਪਾਂ ਫੇਰ ਵਾਪਸ ਚੱਲੇ ਆ। ਸੋ ਵਾਪਸ ਜਾਣ ਦਾ ਦਿਲ ਤੇ ਨਹੀਂ ਕਰਨ ਡਿਆ, ਪਰ ਫੇਰ ਕੋਈ ਨਾ ਫੇਰ ਆਵਾਂਗੇ। ਸੋ ਤੇ ਇੱਧਰ ਜਿਹੜਾ ਮੌਸਮ ਹੈ ਆਪਣੇ ਪੰਜਾਬ ਵੱਲ ਥੋੜਾ ਗਰਮੀ ਵਾਲਾ ਵਾ ਤੇ ਜਿਹੜਾ ਉੱਧਰ ਹੀ ਮਹਾਰਾਸ਼ਟਰ ਵੱਲ ਮੌਸਮ ਪੂਰਾ ਘੈਂਟ ਹੀ, ਮਤਲਬ ਠੰਡਾ ਮੌਸਮ ਹੀ, ਤੇ ਇੱਧਰ ਆ ਕੇ ਥੋੜਾ ਫੀਲ ਹੁੰਦਾ ਮੌਸਮ। ਸੋ ਅਗਲੀ ਵਾਰ ਫੇਰ ਜਦੋਂ ਕਿਤੇ ਬਾਬਾ ਜੀ ਨੇ ਬੁਲਾਇਆ ਜ਼ਰੂਰ ਜਾਵਾਂਗੇ। ਸੋ ਹੁਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੀ ਕਿਰਪਾ ਨਾਲ ਸਫ਼ਰ ਸਾਰੇ ਚੜ੍ਹਦੀ ਕਲਾ ਨਾਲ ਬਤੀਤ ਹੋਇਆ ਵਾ।
ਸਫ਼ਰ ਕਰਦਿਆਂ ਕੁਝ ਦੋ ਕੁ ਦਿੱਕਤਾਂ ਦਿੱਕਤਾਂ ਆਉਂਦੀਆਂ ਨੇ, ਜਿਵੇਂ ਜਿਹੜੇ ਇੱਥੋਂ ਦੇ ਮਹਾਰਾਸ਼ਟਰ ਦੇ ਲੋਕ ਨੇ, ਉਹ ਤੰਬਾਕੂ ਜਾਂ ਬੀੜੀ ਇਹਨਾਂ ਦਾ ਸੇਵਨ ਕਰਦੇ ਆ ਅਤੇ ਉਹ ਥੋੜ੍ਹਾ ਸਾਨੂੰ ਜਿੱਦਾਂ ਚੰਗਾ ਨਹੀਂ ਲੱਗਦਾ ਅਤੇ ਅਸੀਂ ਪਰ ਉਹਨਾਂ ਨੂੰ ਕਹਿੰਦੇ ਹਾਂ, ਪਰ ਮੰਨ ਜਾਂਦੇ ਨੇ। ਸੋ ਇਹ ਚੀਜ਼ਾਂ ਦੀ ਦਿੱਕਤਾਂ ਆਉਂਦੀਆਂ ਵਾ। ਇਹ ਥੋੜ੍ਹਾ ਇਹਨਾਂ ਨੂੰ ਚਾਹੀਦਾ ਵਾ, ਜਿਵੇਂ ਟ੍ਰੇਨ ਵਾਲਿਆਂ ਨੂੰ ਵੀ, ਕਿ ਬਹੁਤੀ ਭੀੜ ਨਾ ਹੋਏ ਟ੍ਰੇਨ 'ਚ, ਜਿਵੇਂ ਕਿ ਜਿਨ੍ਹਾਂ ਦੀ ਰਿਜ਼ਰਵ ਸੀਟ ਆ ਸਿਰਫ ਉਹੀ ਸਫ਼ਰ ਕਰ ਸਕਣ। ਅਤੇ ਬਾਕੀ ਸਫ਼ਰ ਸਾਰਾ ਚੜ੍ਹਦੀ ਕਲਾ ਨਾਲ ਬਤੀਤ ਹੋਇਆ। ਗੁਰੂ ਘਰ ਦਾ ਪ੍ਰਬੰਧ, ਉੱਥੋਂ ਦਾ ਮੌਸਮ ਸਾਰਾ ਹੀ ਬਹੁਤ ਵਧੀਆ ਸੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਚੱਲ ਪਏ ਕਰਨਾਲ ਸਟੇਸ਼ਨ ਤੋਂ, ਤੇ ਕਰਨਾਲ ਤੋਂ ਤਕਰੀਬਨ ਅਗਲਾ ਜਿਹੜਾ ਇਹਨਾਂ ਦਾ ਸਟਾਪੇਜ ਆ ਸ਼ਾਇਦ ਅੰਬਾਲਾ। ਹੁਣ ਅੰਬਾਲਾ ਰੁਕੇਗੀ। ਇਹ ਆ ਜੀ ਕਰਨਾਲ ਸਟੇਸ਼ਨ। ਬਹੁਤ ਵਧੀਆ ਸਫ਼ਰ ਰਿਹਾ। ਇੱਥੇ ਆ ਕੇ ਥੋੜਾ ਗਰਮੀ ਲੱਗ ਰਹੀ ਆ। ਹੁਣ ਇੱਥੇ ਆ ਕੇ ਸੂਰਜ ਜਿਹੜਾ ਵਾ ਉਹ ਪੂਰਾ ਆਪਣਾ ਪ੍ਰਕੋਪ ਦਿਖਾ ਰਿਹਾ ਵਾ। ਉੱਥੇ ਬਹੁਤ ਵਧੀਆ ਰਿਹਾ ਵਾ। ਇਹ ਆ ਜੀ ਕਰਨਾਲ ਸਟੇਸ਼ਨ। ਵਾਹ ਜੀ ਵਾਹ, ਬੜਾ ਵਧੀਆ ਕਰਵ ਆ। ਕਰਨਾਲ ਤੋਂ ਅੱਗੇ ਆ ਗਏ, ਵੱਖਰਾ ਕੋਈ ਨਜ਼ਾਰਾ ਇੱਥੋਂ ਰੋਡ ਦਾ। ਟ੍ਰੇਨ ਜਿਹੜੀ ਆ ਪੂਰੇ ਆਪਣੀ ਤਕਰੀਬਨ ਪੰਦਰਾਂ ਕੁ ਮਿੰਟ ਹੀ ਲੇਟ ਰਹਿ ਗਈ ਆ ਟ੍ਰੇਨ, ਜ਼ਿਆਦਾ ਲੇਟ ਨਹੀਂ ਹੈਗੀ। ਬਹੁਤ ਵਧੀਆ ਵਿਊ ਆ ਆਲੇ ਦੁਆਲੇ ਦਾ। ਹਰਿਆਲੀ ਆ ਗਈ, ਪੰਜਾਬ ਦਾ ਨੇੜਾ ਤੇੜਾ ਆ ਗਿਆ ਤੇ ਹਰਿਆਲੀ ਪੂਰੀ ਆ। ਆ ਗਿਆ ਜੀ ਕੁਰੂਕਸ਼ੇਤਰ, ਕੁਰੂਕਸ਼ੇਤਰ ਜੰਕਸ਼ਨ।
ਸਾਰਾ ਸਾਰਾ ਦਿਨ ਤੇਰੇ ਬਿਨ ਸੋਹਣੇ ਨੀ ਗੁਜ਼ਰਦਾ ਯਾਰਾ। ਇਹ ਛੋਟੀ ਸੀ ਜ਼ਿੰਦਗੀ ਤੇਰੇ ਨਾਲ ਲੰਮੀਆਂ।
ਉਹ ਬੜੇ ਪਰਦੇਸੀ ਨੀ, ਪੈਰ ਮੇਰੀ
ਦਾੜੀ।
ਪੁਰਾਤਨ ਦਾੜੀ।
ਹਾਂਜੀ, ਕਿੱਦਾਂ ਦਾ ਰਿਹਾ ਟੂਰ ਦੱਸੋ?
ਟੂਰ ਬਹੁਤ ਵਧੀਆ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੂਰ ਬਹੁਤ ਵਧੀਆ ਰਿਹਾ।
ਤੇ ਯਾਤਰਾ ਇੱਥੋਂ ਤੱਕ ਖਤਮ ਹੋ ਗਈ
ਯਾਤਰਾ ਇੱਥੇ ਚੜੇ ਸੀ, ਇੱਥੋਂ ਹੀ ਉਤਰ ਗਏ ਆ।
ਰਾਜਪੁਰਾ?
ਰਾਜਪੁਰੇ ਉਤਰੇ ਆ, ਰਾਜਪੁਰੇ ਚੜੇ ਸੀ ਵੀ ਅਸੀਂ, ਤੇ ਯਾਤਰਾ ਬਹੁਤ ਸੋਹਣੀ ਰਹੀ ਆ, ਵਧੀਆ ਮੌਸਮ ਸੀ।
ਚਲੋ ਅਗਲੇ ਅਗਲੇ ਸਾਲ ਫੇਰ ਯਾਤਰਾ ਇਕੱਠੀ ਕਰਾਂਗੇ।
ਅਗਲੇ ਸਾਲ ਫੇਰ ਰੱਬ ਸੁੱਖ ਰੱਖੇ ਗੁਰਦਾਸਪੁਰ ਚੜਾਂਗੇ।
ਚਲੋ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਬੰਦਾ ਸਾਡਾ ਜਿਹੜਾ ਉਹ ਚਲਾ ਗਿਆ ਵਾ ਤੇ ਰਾਜਪੁਰੇ ਹਲੇ ਵੀ ਰੁਕੀ ਹੈ, ਤਕਰੀਬਨ ਪੰਦਰਾਂ ਮਿੰਟ ਹੋ ਗਏ ਨੇ। ਤੇ ਇੱਕ ਸਾਡਾ ਜਿਹੜਾ ਸਿੰਘ ਆ ਉਹ ਉਤਰ ਗਿਆ ਇੱਥੇ, ਉਹਨੇ ਪਟਿਆਲੇ ਜਾਣਾ ਸੀਗਾ। ਤੇ ਇੱਧਰ ਠੰਡੇ ਜਲ ਦੀ ਜਿਹੜੀ ਛਬੀਲ ਆ ਉਹ ਲੱਗੀ ਹੋਈ ਆ, ਵਾਟਰ ਕੂਲਰ, ਬੋਤਲਾਂ ਸਾਰੇ ਜਿਹੜੀਆਂ ਸੰਗਤਾਂ ਭਰਵਾ ਰਹੀਆਂ ਨੇ ਇੱਥੋਂ। ਸਾਰੇ ਦਾ ਸਾਰਾ ਫਿਲਟਰ ਪਾਣੀ ਆ, ਬਰਫ਼ ਪਾਈ ਹੁੰਦੀ ਹੈ ਉਹ 'ਚ, ਠੰਡਾ ਜਲ। ਲਓ ਜੀ, ਰਾਜਪੁਰਾ ਖੜੀ ਆ ਤੇ ਵੰਦੇ ਭਾਰਤ ਦਾ ਇੱਥੋਂ ਕੱਟ ਹੈਗਾ ਵਾ। ਇਹ ਆ ਜੀ ਵੰਦੇ ਭਾਰਤ ਟ੍ਰੇਨ। ਵਾਹ ਜੀ ਵਾਹ, ਕਿਆ ਬਾਤ ਆ। ਚੱਲ ਪਏ ਜੀ ਰਾਜਪੁਰਾ ਤੋਂ, ਰਾਜਪੁਰਾ ਤੋਂ ਨਿਕਲ ਪਏ ਹੁਣ ਅਸੀਂ। ਤਕਰੀਬਨ ਵੀਹ ਮਿੰਟ ਰੁਕੀ ਇੱਥੇ।
ਸੰਗਤ ਜੀ, ਪਹੁੰਚ ਗਏ ਆ ਲੁਧਿਆਣਾ ਜੰਕਸ਼ਨ ਤੇ ਮੌਸਮ ਠੰਡਾ ਹੋ ਗਿਆ ਤੇ ਇਹ ਜਿਹੜਾ ਹੁਣ ਇਸ ਤੋਂ ਬਾਅਦ ਹਨੇਰਾ ਹੋ ਜਾਏਗਾ ਤੇ ਲਾਸਟ ਹੁਣ ਤੁਹਾਨੂੰ ਮਿਲਾਂਗੇ ਜਾ ਕੇ ਅੰਮ੍ਰਿਤਸਰ ਸਟੇਸ਼ਨ ਤੇ ਤੇ ਦੇਖਦੇ ਹਾਂ ਪੈਂਤੀ ਕੁ ਮਿੰਟ ਦੀ ਦੇਰੀ ਨਾਲ ਟ੍ਰੇਨ ਚੱਲਦੀ ਪਈ ਆ ਤੇ ਹੁਣ ਦੇਖਦੇ ਹਾਂ ਅੰਮ੍ਰਿਤਸਰ ਕਿੰਨੇ ਵਜੇ ਪਹੁੰਚਦੀ ਆ। ਪੌਣੇ ਦਸ ਵਜੇ ਦਾ ਟਾਈਮ ਸੀ ਤੇ ਅੱਗੋਂ ਗੁਰਦਾਸਪੁਰ ਨੂੰ ਦੇਖਦੇ ਹਾਂ ਕਿ ਕੀ ਮਿਲਦਾ ਵਾ ਤੇ ਅੰਮ੍ਰਿਤਸਰ ਇਹ ਜਾ ਕੇ ਸਟੇਸ਼ਨ ਤੇ ਇਸ ਵੀਡੀਓ ਨੂੰ ਮੈਂ ਖਤਮ ਕਰਾਂਗਾ। ਅੰਮ੍ਰਿਤਸਰ ਪਹੁੰਚਦੇ ਹਾਂ, ਮਿਲਦੇ ਹਾਂ ਹੁਣ ਤੁਹਾਨੂੰ ਅੰਮ੍ਰਿਤਸਰ ਲਾਸਟ ਸਟੇਸ਼ਨ ਤੇ। ਲਓ ਜੀ ਸੰਗਤ ਜੀ, ਪੂਰੇ ਰਾਈਟ ਟਾਈਮ ਤੇ ਪਹੁੰਚੀ ਆ ਅੰਮ੍ਰਿਤਸਰ ਸਾਹਿਬ ਪੌਣੇ ਦਸ ਵਜੇ। ਹੁਣ ਹੌਲੀ ਹੌਲੀ ਉਤਰੇ ਆ ਤੇ ਤਕਰੀਬਨ ਨੌ ਵੱਜ ਕੇ ਤੇ ਤਰਵੰਜਾ ਮਿੰਟ ਹੋਏ ਆ ਤੇ ਬਿਲਕੁਲ ਰਾਈਟ ਟਾਈਮ ਤੇ ਟ੍ਰੇਨ ਪਹੁੰਚੀ ਆ। ਪਹਿਲੀ ਵਾਰ ਇਸ ਤਰ੍ਹਾਂ ਹੋਇਆ ਵਾ। ਹੁਣ ਇੱਥੋਂ ਦਰਬਾਰ ਸਾਹਿਬ ਚੱਲਦੇ ਆ ਤੇ ਉੱਥੇ ਮੱਥਾ ਟੇਕਦੇ ਆ ਜਾ ਕੇ। ਸੰਗਤ ਜੀ, ਇੱਥੋਂ ਯਾਤਰਾ ਸ਼ੁਰੂ ਕੀਤੀ ਸੀ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਚੋਂ ਤੇ ਇੱਥੇ ਆ ਕੇ ਯਾਤਰਾ ਜਿਹੜੀ ਆ ਉਹ ਖਤਮ ਕਰ ਰਹੇ ਹਾਂ ਸ਼੍ਰੀ ਹਜ਼ੂਰ ਸਾਹਿਬ ਦੀ। ਤੇ ਇਸ ਟਾਈਮ ਟਾਈਮ ਹੋਏ ਨੇ ਸਾਢੇ ਆਪਣੇ ਪੌਣੇ ਗਿਆਰਾਂ, ਪੌਣੇ ਗਿਆਰਾਂ ਦਾ ਟਾਈਮ ਹੋਇਆ। ਟ੍ਰੇਨ ਬਿਲਕੁਲ ਰਾਈਟ ਟਾਈਮ ਤੇ ਆਈ ਸੀਗੀ। ਅਸੀਂ ਹੁਣ ਦਰਬਾਰ ਸਾਹਿਬ ਪਹੁੰਚ ਗਏ ਹਾਂ ਦਰਸ਼ਨ ਕਰਨ। ਹੁਣ ਇੱਥੋਂ ਸਵੇਰੇ ਵਾਪਸੀ ਇੰਨੀ ਸੀਰੀਜ਼ ਸੀਗੀ। ਉਮੀਦ ਕਰਦੇ ਹਾਂ ਜਾਣਕਾਰੀ ਵਧੀਆ ਲੱਗੀ ਹੋਵੇਗੀ। ਉਧਰ ਪਾਲਕੀ ਸਾਹਿਬ ਜਾ ਰਹੀ ਹੈ, ਇਹ ਦੇਖੋ ਪਾਲਕੀ ਸਾਹਿਬ ਦੇ ਦਰਸ਼ਨ ਹੋ ਰਹੇ ਨੇ।